ਤਲਵਾੜਾ ਤੋਂ ਬਲਾਚੌਰ ਜਾਣ ਵਾਲੀ ਕੰਢੀ ਨਹਿਰ, ਇਹਦਾ ਪਾਣੀ ਲੈਣ ਦੇ ਲਈ ਭਰਾਵੋ, ਘਰ ਬੈਠਿਆਂ ਨੂੰ ਨਹੀਂ ਪਾਣੀ ਕਿਸੇ ਨੇ ਵੀ ਦੇਣਾ। ਖੇਤਾਂ ਵਾਲੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਆ ਤੇ ਜੇ ਧਰਤੀ ਦਾ ਪਾਣੀ ਬਚਾਉਣ ਦੀ ਫਿਕਰ ਹੈਗੀ ਆ ਮਾੜੀ ਮੋਟੀ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਤਾਂ ਭਗਵੰਤ ਮਾਨ ਸਾਹਿਬ ਨੇ, ਆਪਣੇ ਐਮਐਲਏ ਸਾਹਿਬ ਨੇ ਖੁਦ ਕਹਿ ਦਿੱਤਾ ਆ ਕਿ ਜਿਹਨੂੰ ਵੀ ਨਹਿਰ ਦਾ ਪਾਣੀ ਨਹੀਂ ਮਿਲਦਾ, ਕੰਢੀ ਦੁਆਬਾ ਨਹਿਰ ਦਾ ਜਾਂ ਹੋਰ ਵੀ ਜਿੰਨੀਆਂ ਨਹਿਰਾਂ ਚੱਲਦੀਆਂ ਆ, ਤੇ ਸਾਰੇ ਬੰਦੇ ਆਪੋ ਆਪਣਾ ਜ਼ਿਮੀਂਦਾਰ ਫਰਜ਼ ਸਮਝਦੇ ਹੋਏ ਇੱਕ ਐਪਲੀਕੇਸ਼ਨ ਕਚਹਿਰੀਆਂ ਤੋਂ ਲਿਖਵਾਓ, ਲਿਖਵਾ ਕੇ ਉਹਦੇ ਪਰ ਆਪਣੀਆਂ ਜ਼ਮੀਨ ਦੀਆਂ ਫਰਦਾਂ ਲਾਓ, ਫਰਦਾਂ ਲਾ ਕੇ ਲੰਬੜਦਾਰ, ਪੈਂਚ, ਸਰਪੰਚਾਂ ਦੀ ਤੇ ਮੋਹਤਬਰ ਜਿੰਨੇ ਵੀ ਜ਼ਮੀਨ ਦੇ ਨਾਲ ਲੱਗਦੇ ਖੇਤ ਵਾ, ਜਿੰਨੇ ਵੀ ਕਿਸਾਨ ਭਰਾ, ਆਪਣੇ ਸਾਈਨ ਕਰਕੇ ਆਪਣੇ ਜ਼ਿਲ੍ਹੇ ਦੇ, ਸਾਡਾ ਜ਼ਿਲ੍ਹਾ ਹੈਗਾ ਜੀ ਹੁਸ਼ਿਆਰਪੁਰ, ਹੁਸ਼ਿਆਰਪੁਰ ਟਾਂਡਾ ਰੋਡ ਤੇ ਇੱਕ ਨਹਿਰੀ ਵਿਭਾਗ ਦਾ ਦਫ਼ਤਰ ਬਣਿਆ ਹੋਇਆ, ਉੱਥੇ ਜਾ ਕੇ ਐਪਲੀਕੇਸ਼ਨ ਆਪਣੀ ਜਮ੍ਹਾਂ ਕਰਾਓ ਤੇ ਉਹਨਾਂ ਨੂੰ ਦੱਸੋ ਤੇ ਕੰਢੀ ਨਹਿਰ ਦਾ ਪਾਣੀ ਸਾਡੇ ਖੇਤਾਂ ਨੂੰ ਲੱਗਦਾ ਨਹੀਂ। ਮੈਂ ਆਪਣੇ ਖੇਤਾਂ ਦੇ ਕੋਲ ਖੜਾ ਜੀ। ਇਹ ਪਹਿਲੀਆਂ ਸਰਕਾਰਾਂ ਤੇ ਤਾਂ ਨਹਿਰ ਚੱਲੀ ਨਹੀਂ। ਆਮ ਆਦਮੀ ਪਾਰਟੀ ਦਾ ਧੰਨਵਾਦ ਵੀ ਉਹਨਾਂ ਨੇ ਨਹਿਰ ਸਫਾਈ ਕਰਕੇ ਚਲਾਤੀ। ਹੁਣ ਸਾਡਾ ਸਾਰੇ ਕਿਸਾਨ ਭਰਾਵਾਂ ਦਾ ਫਰਜ਼ ਬਣਦਾ ਤੇ ਆਪਾਂ ਲਿਖਤੀ ਰੂਪ ਦੇ ਵਿੱਚ ਉਹਨਾਂ ਨੂੰ ਦਈਏ। ਜੇ ਨਹਿਰੀ ਵਿਭਾਗ ਵਾਲੇ ਤੁਹਾਨੂੰ ਮੋਘਾ ਨਹੀਂ ਦਿੰਦੇ ਜਾਂ ਤੁਹਾਡੀ ਗੱਲ ਨਹੀਂ ਸੁਣਦੇ, ਤਾਂ ਆ ਕੇ ਆਪਣੇ ਆਪਣੇ ਐਮਐਲਏ ਸਾਹਿਬ ਨੂੰ ਦੱਸੋ। ਸਾਰੇ ਜਾਣੇ ਐਮਐਲਏ ਸਾਹਿਬ ਤੋਂ ਫੋਨ ਕਰਾਓ ਉੱਥੇ ਵੀ ਭਾਈ ਸਾਨੂੰ ਨਹਿਰੀ ਪਾਣੀ ਅੱਜ ਤੱਕ ਮਿਲਿਆ ਨਹੀਂ। ਹੁਣ ਆਪਾਂ ਜਿੱਦਣ ਆਪਣੇ ਖੇਤਾਂ ਦੀ ਐਪਲੀਕੇਸ਼ਨ ਦੇਣ ਗਏ, ਉੱਥੇ ਜਾ ਕੇ ਜਦੋਂ ਉਹਨਾਂ ਨੂੰ ਐਪਲੀਕੇਸ਼ਨ ਆਪਾਂ ਫੜਾਈ, ਉਹ ਕਹਿੰਦੇ ਜੀ ਅੱਜ ਤਾਈਂ ਕਿਸੇ ਨੇ ਸਾਨੂੰ ਐਪਲੀਕੇਸ਼ਨ ਹੀ ਨਹੀਂ ਦਿੱਤੀ ਵੀ ਤੁਹਾਡੇ ਨਹਿਰੀ ਪਾਣੀ ਲੱਗਦਾ ਨਹੀਂ ਹੈਗਾ। ਤਾਂ ਉਹ ਕਹਿੰਦੇ ਮੰਨ ਲਓ 4-5 ਮਹੀਨਿਆਂ ਤਾਈਂ ਜਿਹੜੇ ਚੰਡੀਗੜ੍ਹ ਐਪਲੀਕੇਸ਼ਨ ਜਾਊਗੀ ਤੇ ਉੱਥੋਂ ਪਾਸ ਹੋ ਕੇ ਆਊਗਾ, ਫਿਰ ਤੁਹਾਨੂੰ ਜਿਹੜੇ ਮੋਘੇ ਦਿੱਤੇ ਜਾਊਗੇ। ਤੇ ਸਾਰੇ ਹੀ ਸਪੋਰਟਰ ਭਰਾਵਾਂ ਨੂੰ, ਆਮ ਆਦਮੀ ਪਾਰਟੀ ਦਿਆਂ ਨੂੰ ਬੇਨਤੀ ਆ ਤੇ ਐਮਐਲਏ ਸਾਹਿਬ ਨੂੰ ਵੀ ਮਾੜਾ ਮਾੜਾ ਚੇਤਾ ਕਰਾਉਂਦੇ ਰਿਹਾ ਕਰੋ ਵੀ ਸਾਡੇ ਪਾਣੀ ਲੱਗਦਾ ਨਹੀਂ। ਜੇ ਧਰਤੀ ਦੇ ਪਾਣੀ ਦੀ ਫਿਕਰ ਵਾ, ਜੇ ਨਹਿਰਾਂ ਚੱਲੀਆਂ ਆਈਆਂ, ਬਣੀਆਂ ਆਈਆਂ, ਤੇ ਆਪਾਂ ਸਾਰੇ ਧਰਤੀ ਦਾ ਪਾਣੀ ਬਚਾ ਲਈਏ ਤੇ ਸਾਰੇ ਭਰਾ ਨਹਿਰਾਂ ਦੇ ਪਾਣੀ ਦੀ ਵਰਤੋਂ ਕਰੀਏ। ਆ ਬੇਫਜ਼ੂਲ ਪਾਣੀ ਜਾਈ ਜਾਂਦਾ ਇੰਨਾ, ਮਤਲਬ ਤਲਵਾੜੇ ਤੋਂ ਆ ਕੇ ਜਿੰਨਾ ਕੁ ਪਿੱਛੇ ਕਾਫੀ ਪਿੰਡਾਂ 'ਚ ਅਸੀਂ ਦੇਖ ਕੇ ਆਏ ਆ ਤੇ ਲੋਕਾਂ ਨੇ ਜਿਹੜਾ ਪਾਣੀ ਜਿੱਦਾਂ ਉੱਪਰੋਂ ਪੈਪਾਂ ਦੇ ਨਾਲ ਚੱਕਿਆ ਆ, ਜਿੱਦਾਂ ਸਾਡੇ ਨਹਿਰ ਜ਼ਮੀਨ ਤਲ ਦੇ ਉੱਪਰ ਵਾ, ਸਾਨੂੰ ਨਹੀਂ ਇਸ ਚੀਜ਼ ਦੀ ਜ਼ਰੂਰਤ, ਨਾ ਇੱਥੇ ਕਿਸੇ ਨੇ ਦੱਸਿਆ ਵੀ ਜ਼ਮੀਨ ਤਲ ਦੇ ਉੱਪਰ ਵਾ। ਵੈਸੇ ਤਾਂ ਨਹਿਰ ਵਿਭਾਗ ਦਾ ਵੀ ਥੋੜਾ ਜਿਹਾ ਫਰਜ਼ ਬਣਦਾ ਤੇ ਉਹ ਵੀ ਆ ਕੇ ਏਦਾਂ ਮਾੜਾ ਜਿਹਾ ਨਹਿਰ ਦੇ ਆਲੇ ਦੁਆਲੇ ਦੇਖਣ ਵੀ ਜਿੱਥੇ ਪਾਣੀ ਮਿਲ ਸਕਦਾ ਜਾਂ ਲੱਗ ਸਕਦਾ, ਉਹ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪਾਣੀ ਏਦਾਂ ਕਿਸਾਨ ਭਰਾਵਾਂ ਨੂੰ ਪੁੱਛ ਕੇ ਦੇ ਦੇਣ।
ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਆ ਕਿ ਜਿਹਨੇ ਵੀ ਨਹਿਰ ਦਾ ਪਾਣੀ ਲੈਣਾ, ਉਹਨੂੰ ਸੰਗਣ ਜਾਂ ਘੋਲ ਕਰਨੇ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕਚਹਿਰੀ ਤੋਂ ਐਪਲੀਕੇਸ਼ਨ ਲਿਖਾ ਕੇ ਨਹਿਰੀ ਵਿਭਾਗ ਹੁਸ਼ਿਆਰਪੁਰ ਕੋਲੋਂ ਆਪਣੇ ਪਿੰਡ ਦਾ ਵੇਰਵਾ ਜ਼ਰੂਰ ਦਿਓ ਤੇ ਉੱਥੇ ਐਪਲੀਕੇਸ਼ਨ ਜ਼ਰੂਰ ਦੇ ਕੇ ਆਓ। ਨਹਿਰੀ ਵਿਭਾਗ ਤੇ ਐਨੇ ਵਧੀਆ, ਮਤਲਬ ਨੌਜਵਾਨ ਪੀੜ੍ਹੀ ਦੇ ਨੌਜਵਾਨ ਮੁੰਡੇ ਰੱਖੇ ਆ ਉਹਨਾਂ ਨੇ। ਗਏ ਦਾ ਤੁਹਾਡਾ ਸਤਿਕਾਰ, ਸਾਡਾ ਗਿਆਂ ਦਾ ਬੜਾ ਸਤਿਕਾਰ ਕੀਤਾ, ਸਭ ਦਾ ਸਤਿਕਾਰ ਕਰਦੇ ਆ। ਗਿਆਂ ਨੂੰ ਪਾਣੀ ਪੁੱਛਿਆ, ਬੈਠੋ ਜੀ, ਸਾਰੀ ਗੱਲ ਸਾਡੀ ਸੁਣੀ। ਫਿਰ ਉਹਨਾਂ ਆਪਣੇ ਰਜਿਸਟਰ ਤੇ, ਕੰਪਿਊਟਰਾਂ ਤੇ ਦੇਖਿਆ ਵੀ ਹਾਂ, ਇੱਥੇ ਖੇਤਾਂ ਨੂੰ ਪਾਣੀ ਨਹੀਂ ਲੱਗਦਾ। ਉਹਨਾਂ ਸਾਰੀ ਗੱਲ ਬਹੁਤ ਪ੍ਰੇਮ ਨਾਲ ਸੁਣੀ ਸਾਡੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕੋਈ ਵੀ ਜਕੋ ਸੰਗੋ ਨਾ, ਨਾ ਘੋਲ ਕਰੋ। ਆਪਣੇ ਜਿੰਨਾ ਵੀ ਖੇਤ ਪੈਂਦੇ ਆ ਨਹਿਰ ਦੇ ਨਾਲ ਨਾਲ ਕੰਢੀ ਦੁਆਬਾ ਦੇ, ਉੱਥੇ ਜਾ ਕੇ ਐਪਲੀਕੇਸ਼ਨ ਜ਼ਰੂਰ ਦਿਓ।